ਹੈਲੋ ਸਾਰੇ ਬਾਈਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤੀਸ਼ ਵੀਰੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਜਦੋਂ ਤੋਂ ਆਏ ਹਾਂ, ਸਾਡਾ ਜੋ ਆਪਰੇਸ਼ਨ ਦੀਆਂ ਦਵਾਈਆਂ, ਮੈਡੀਕਲਾਂ ਜੋ ਵੀ ਲੱਗਿਆ, ਸਾਨੂੰ ਨਹੀਂ ਪਤਾ ਉਹ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ। ਸਾਡਾ ਸਹਾਰਾ, ਸਾਡਾ ਮਸੀਹਾ, ਸਾਡਾ ਰੱਬ ਸਤੀਸ਼ ਵੀਰਾ ਸਾਡੇ ਲਈ, ਹੈ ਨਾ। ਅਤੇ ਸਤੀਸ਼ ਵੀਰੇ, ਸਾਡੀ ਰੋਜ਼ ਦੀ ਦਵਾਈ ਘੱਟੋ ਘੱਟ ਬਾਹਲੀ ਨਹੀਂ, ਰੋਜ਼ ਵੀ ਕੋਈ ਟੀਕੇ ਲਾ ਲਓ ਜਾਂ ਬਹੁਤ ਕੁਛ ਵੀ ਹੋਰ ਚੀਜ਼ਾਂ, ਆਪਾਂ ਤਾਂ ਇੰਨੇ ਪੜ੍ਹੇ ਲਿਖੇ ਨਹੀਂ ਗੇ, ਕੁਛ ਚੀਜ਼ਾਂ ਐਸੀਆਂ ਨੇ ਜਾਂ ਹੋਰ ਨੇ ਵੀ ਜਿਹੜਾ ਦੋ ਹਜ਼ਾਰ ਪੱਚੀ ਸੌ ਰੁਪਏ ਦੀਆਂ ਦਵਾਈਆਂ ਅਠਾਰਾਂ ਸੌ, ਸਤਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ, ਦੋ ਹਜ਼ਾਰ ਪਲੱਸ ਹੀ ਮੰਨ ਕੇ ਚੱਲੋ ਵੀ ਇੰਨੇ ਦੀਆਂ ਦਵਾਈਆਂ ਰੋਜ਼ ਆਉਂਦੀਆਂ ਹੋਣਗੀਆਂ। ਆਹ ਕੱਲ੍ਹ ਦੀਆਂ ਨੇ, ਛੱਬੀ ਗਿਆਰਾਂ ਪੱਚੀ, ਛੱਬੀ, ਇੱਕ ਇੱਕ ਸਲਿੱਪ ਆ ਰਹੀ ਅਤੇ ਇੱਕ ਸਲਿੱਪ ਆ ਰਹੀ ਆ ਆ ਰਹੀ। ਅਤੇ ਹੁਣ ਇਹ ਦਵਾਈਆਂ ਪੰਜ ਹਜ਼ਾਰ ਬਵੰਜਾ ਸੌ ਰੁਪਏ ਦੀਆਂ ਦਵਾਈਆਂ ਘੱਟੋ ਘੱਟ ਸਰ ਬਣਦੀਆਂ ਨੇ, ਅਤੇ ਜੋ ਕਿ ਸਾਡਾ ਵੀ ਬਸ ਰੱਬ ਅੱਗੇ ਇਹੀ ਦੁਆ ਕਰਦੇ ਹਾਂ ਕਿ ਰੱਬਾ ਸਤੀਸ਼ ਵੀਰੇ ਨੂੰ ਬਹੁਤ ਲੰਬੀ ਉਮਰ ਦੇਈਂ, ਜੋ ਕਿਉਂਕਿ ਹੋਰ ਸਾਡੇ ਵਰਗੇ ਗਰੀਬ ਪਰਿਵਾਰ ਨੇ ਜਾਂ ਕੋਈ ਹੋਰ ਸਾਡੇ ਤੋਂ ਵੀ ਬਹੁਤ ਥੱਲੇ ਨੇ ਜਿਹੜੇ, ਜਾਂ ਕੋਈ ਜਮਾਂ ਕੁਛ ਵੀ ਨਹੀਂ ਕਰ ਸਕਦੇ, ਵੀ ਜਿਨ੍ਹਾਂ ਦਾ ਵੀਰਾ ਆਪ ਮੂਹਰੇ ਹੋ ਕੇ ਕੰਮ ਕਰ ਸਕਦਾ, ਹੈ ਨਾ। ਅਤੇ ਦੇਖੋ, ਇਹ ਸੇਵਾ ਲਈ ਵੀ ਦਿਲ ਬਹੁਤ ਵੱਡਾ ਕਰਨਾ ਪੈਂਦਾ ਵੀਰੇ। ਵੀ ਮੈਂ ਨਹੀਂ ਮੰਨਦਾ ਵੀ ਜੇ ਕੋਈ ਬੰਦਾ ਗੁਰੂ ਘਰ ਜਾਂ ਕਿਤੇ ਵੀ ਜਾ ਕੇ ਜਾਂ ਕੁਛ ਵੀ ਕਰੇ, ਆਪਾਂ ਸਭ ਤੋਂ ਪਹਿਲਾਂ ਛੋਟਾ ਨੋਟ ਦੇਖਦੇ ਹਾਂ ਕੀ ਆ, ਅਤੇ ਹਸਪਤਾਲਾਂ ਦੇ ਵਿੱਚ ਸਭ ਤੋਂ ਵੱਡਾ ਨੋਟ ਦੇਖਣਾ ਪੈਂਦਾ ਵੀ ਕਿਹੜਾ ਹੋਣਾ ਚਾਹੀਦਾ ਆਪਣੇ ਕੋਲ, ਫੇਰ ਜਾ ਕੇ ਹਸਪਤਾਲਾਂ 'ਚ ਗੌਰ ਹੁੰਦੀ ਆ। ਅਤੇ ਨਹੀਂ ਜਿਵੇਂ ਸਾਡਾ ਕਈ ਦੇਖਿਆ ਮੈਂ, ਇਹ ਦਸ ਗਿਆਰਾਂ ਲੱਖ ਦਾ ਖਰਚਾ ਸੁਣਨ ਦੇ ਵਿੱਚ ਆਇਆ ਵੀ ਮੇਰੇ ਭਰਾ ਦਾ ਜਿਹੜਾ ਹੋਣਾ ਸੀ, ਵੀ ਉਹ ਕਿਵੇਂ ਹੋਇਆ ਕਿਵੇਂ ਨਹੀਂ, ਉਹ ਅਕਾਲ ਪੁਰਖ ਜਾਣਦਾ ਜਾਂ ਸਤੀਸ਼ ਹੋਣੀ ਜਾਣਦੇ ਨੇ, ਜਾਂ ਇੱਕ ਡਾਕਟਰ ਸਾਹਿਬ ਉਹਨਾਂ ਦਾ ਉਹ ਨਾਂ ਲੈਂਦੇ ਹੁੰਦੇ ਆ, ਸਤੀਸ਼ ਵੀਰਾ ਲੈਂਦਾ ਹੁੰਦਾ, ਅੰਕਿਤ ਸਲੋਕੀ ਜੀ, ਕੁਛ ਐਸਾ ਨਾਮ ਆ ਉਹਨਾਂ ਦਾ, ਉਹ ਉਹ ਲੈਂਦੇ ਹੁੰਦੇ ਨੇ। ਅਤੇ ਹੁਣ ਵੀ ਮੈਂ ਵੀਰੇ ਨੂੰ ਦੱਸਿਆ, ਮੈਂ ਕਿਹਾ ਵੀਰੇ ਵੀ ਦਵਾਈਆਂ ਦੀਆਂ ਪਰਚੀਆਂ, ਉਹ ਕਹਿੰਦਾ ਕਿਉਂ ਘਬਰਾਉਣਾ, ਕਿਉਂ ਘ ਤੂੰ ਟੈਨਸ਼ਨ ਕਿਉਂ ਪਾਉਣਾ, ਤੂੰ ਜਾ ਪੁੱਛ ਜਾ ਕੇ ਉਹਨਾਂ ਨੂੰ, ਗੱਲ ਕਰ ਉਹਨਾਂ ਨੂੰ ਅਤੇ ਫਿਰ ਮੈਨੂੰ ਦੱਸ, ਅਤੇ ਫਿਰ ਆਪਾਂ ਦੇਖਦੇ ਹਾਂ ਵੀ ਕੀ ਕਰਨਾ ਕੀ ਨਹੀਂ ਕਰਨਾ। ਅਤੇ ਸਾਨੂੰ ਨਹੀਂ ਪਤਾ ਨੌ ਦਸ ਲੱਖ ਰੁਪਏ ਦਾ ਆਪਰੇਸ਼ਨ ਕਿਵੇਂ, ਕਿੱਥੋਂ ਜਾਂ ਕਿੰਨੇ ਦੀਆਂ ਦਵਾਈਆਂ ਕਿਵੇਂ ਲੱਗਦੀਆਂ, ਕਿਵੇਂ ਆਉਂਦੀਆਂ, ਉਹ ਅਕਾਲ ਪੁਰਖ ਜਾਣਦਾ ਜਾਂ ਵੀਰਾ ਜਾਣਦਾ। ਸਤੀਸ਼ ਵੀਰੇ, ਇੱਕ ਵਾਰੀ ਫੇਰ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਜਿਹੜਾ ਮੇਰੇ ਭਰਾ ਨੂੰ ਤੁਸੀਂ ਤੁਰਦੇ ਕਰਤਾ ਅਤੇ ਅੱਗੇ ਜਾ ਕੇ ਹੋਰ ਵੀ ਕਿਸੇ ਦੀ ਸਾਨੂੰ ਵੀ ਮੂਹਰੇ ਹੋ ਕੇ ਮਦਦ ਕਰਨ ਜੋਗੇ ਕਰਤਾ। ਅਸੀਂ ਹ ਕਹਿ ਕਹਿ ਸਕਦੇ ਹਾਂ ਕਿ ਪੀ ਜੀ ਆਈ ਵਿੱਚ ਜਾਓ, ਉੱਥੇ ਸਤੀਸ਼ ਵੀਰਾ ਬੈਠਾ ਆ, ਤੁਹਾਡੀ ਹੈਲਪ ਕਰੂਗਾ ਕਰੂਗਾ, ਸਾਡੀ ਖੁਦ ਦੀ ਹੋਈ ਆ। ਧੰਨਵਾਦ ਵੀਰੇ।